ਸਾਡਾ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵੀਰ ਜੀ ਦਾ ਬਹੁਤ ਜ਼ਿਆਦਾ ਜਿਹੜੇ ਸਾਨੂੰ ਅੱਜ ਘਰ ਦੀ ਚਾਬੀ ਫੜਾ ਗਏ।
ਜੀ।
ਉਹ ਕੱਚੇ ਮਕਾਨ ਰੁੜ ਗਏ ਸਾਡੇ।
ਹਾਂਜੀ। ਕਿੰਨੇ ਮਹੀਨਿਆਂ ਬਾਅਦ ਤੁਹਾਨੂੰ ਛੱਤ ਆਪਣੀ ਜਿਹੜੀ ਹੈ ਉਹ ਨਸੀਬ ਹੋਈ ਹੈ?
ਨਹੀਂ, ਬਹੁਤ ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਅੱਥਰੂ ਵੀ ਆਉਂਦੇ ਆ ਰੋਣਾ, ਪਿੱਛੇ ਵੇਖੀਏ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕਿੱਥੇ ਰਹਿੰਦੇ ਰਹੇ ਇੰਨਾ ਚਿਰ ਤੁਸੀਂ?
ਇੱਥੇ ਅਸੀਂ ਨਗਰ 'ਚ ਹੀ ਰਹਿੰਦੇ ਰਹੇ ਹਾਂ ਜੀ।
ਅੱਛਾ।
ਹਾਂਜੀ, ਮੁੜ ਕੇ ਤੰਬੂ ਬੰਨ੍ਹ ਲਿਆ ਆਪਣਾ।
ਅੱਛਾ।
ਹਾਂ, ਪਾਣੀ ਲੱਥਾ ਫਿਰ ਤੰਬੂ 'ਚ ਰਹਿੰਦੇ ਰਹੇ ਜੀ।
ਤੰਬੂ 'ਚ ਤੁਸੀਂ ਰਹਿੰਦੇ।
ਰਾਤ ਤਰੇਲ ਪੈਂਦੀ, ਮੀਂਹ ਪੈਂਦਾ ਤੇ ਹਿਸਾਬ ਨਾਲ ਚੋ ਜਾਂਦੀ ਹੈ ਛੱਤ, ਟਾਈਮ ਔਖਾ ਕੱਢਣਾ ਪਿਆ। ਅੱਜ ਵੀਰ ਜੀ badshah ਜੀ ਆਏ ਨੇ, ਸਾਨੂੰ ਬਹੁਤ ਖੁਸ਼ੀ ਹੈ, ਧੰਨਵਾਦ।
ਜੀ।
ਵੀ ਲੜਕਾ ਨਹੀਂ ਮੇਰਾ ਕੋਈ ਵੀ, ਲੜਕਾ ਨਹੀਂ ਕੋਈ ਵੀ।
ਲੜਕਾ ਨਹੀਂ ਤੁਹਾਡਾ ਕੋਈ ਵੀ?
ਦੋ ਗੁੱਡੀਆਂ ਇੱਕ ਲੈ ਕੇ ਗੋਦ ਕੀ ਪਾਲੀ। ਬਹੁਤ ਜ਼ਿਆਦਾ ਖੁਸ਼ੀ ਵੀਰਾਂ ਨੂੰ ਆਇਆ ਨਾ, ਮੇਰੇ ਅੱਥਰੂ ਵਗਦੇ ਅੱਖਾਂ 'ਚ, ਕੀ ਨਸੀਬ ਪਈ।
ਅਜਨਾਲਾ ਦੇ ਅਸੀਂ ਇੱਕ ਪਿੰਡ ਪਹੁੰਚੇ ਹੋਏ ਹਾਂ ਜਿੱਥੇ ਅੱਜ rapper badshah ਜੋ ਹੜ੍ਹ ਪੀੜਤ ਪਰਿਵਾਰ ਸੀ ਉਹਨਾਂ ਨੂੰ ਘਰ ਬਣਾ ਕੇ ਉਹਨਾਂ ਨੂੰ ਦਿੱਤਾ, ਅੱਜ ਚਾਬੀ ਜਿਹੜੀ ਆ ਸੌਂਪਣ ਆਏ ਸੀ। ਸੋ ਜੋਗਿੰਦਰ ਸਿੰਘ ਜੀ ਦੇ ਘਰ ਅਸੀਂ ਪਹੁੰਚੇ ਹੋਏ ਆ। ਤੁਹਾਨੂੰ ਦੱਸੀਏ ਕਿ ਅੱਜ ਜਿਹੜੇ ਘਰ ਦੀ ਚਾਬੀ ਉਹਨਾਂ ਨੂੰ ਮਿਲੀ ਹੈ ਉਹ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਪਹਿਲੇ ਉਹ ਥਾਂ ਵਿਖਾਉਣਾ ਚਾਹਾਂਗੇ ਜਿੱਥੇ ਉਹ ਰਹਿੰਦੇ ਸੀਗੇ। ਆ ਇੱਕ ਥਾਂ ਜਿਹੜੀ ਹੈ ਉਹ ਬਣਾਈ ਹੋਈ ਸੀ। ਮਾਹੌਲ ਜਿਹੜਾ ਸੀਗਾ ਉਹ ਬਹੁਤ ਖਰਾਬ ਸੀ ਹੜ੍ਹਾਂ ਦੇ ਵਿੱਚ। ਉਸ ਤੋਂ ਬਾਅਦ ਪਰਿਵਾਰ ਨੂੰ ਜਿਹੜਾ ਹੈ ਇਹੀ ਸੀਗਾ ਕਿ ਅਸੀਂ ਸ਼ਾਇਦ ਹੁਣ ਦੁਬਾਰਾ ਜਿਹੜੇ ਆ ਉਹ ਨਹੀਂ ਖੜ ਪਾਵਾਂਗੇ, ਪਰ ਸਾਨੂੰ ਲੱਗਦਾ ਹੈ ਕਿ ਬਹੁਤ ਸਾਰੇ ਪੰਜਾਬ ਦੇ ਪੁੱਤ, ਗਾਇਕ, ਕਲਾਕਾਰ ਜਿਹੜੇ ਹੈ ਉਹ ਅੱਗੇ ਆਏ ਔਰ ਉਹਨਾਂ ਨੇ ਇਹ ਹਮਲਾ ਬੋਲਿਆ ਕਿ ਅਸੀਂ ਜਿਹੜੇ ਇਹਨਾਂ ਦੀ ਮਦਦ ਕਰਾਂਗੇ, ਅਸੀਂ ਜੇ ਇੰਨੇ ਯੋਗ ਹਾਂ ਤੇ ਅਸੀਂ ਜ਼ਰੂਰ ਇਹਨਾਂ ਦਾ ਜਿਹੜਾ ਹੈ, ਕੰਮ ਜਿਹੜਾ ਹੈ ਸਾਥ ਦੇਵਾਂਗੇ। ਸੋ ਜੋਗਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਹੈ। ਜੋਗਿੰਦਰ ਜੀ, ਇੱਕ ਉਹ ਸਮਾਂ ਸੀ ਜਿੱਥੇ ਅੱਖਾਂ ਦੇ ਵਿੱਚ ਹੰਝੂ ਸੀਗੇ ਕਿ ਸਾਡਾ ਸਭ ਕੁਝ ਰੁੜ ਗਿਆ ਹੈ ਨਾ, ਤੇ ਅੱਜ ਇੱਕ ਉਹ ਸਮਾਂ ਹੈ ਜਿੱਥੇ ਤੁਹਾਨੂੰ ਆਪਣੇ ਘਰ ਦੀ ਚਾਬੀ ਮਿਲੀ ਹੈ, ਹੈ ਨਾ?
ਰੁੜ ਗਿਆ ਜੀ, ਰੁੜ ਗਿਆ। ਹਾਂ, ਹਾਂਜੀ ਹਾਂਜੀ ਹਾਂਜੀ, ਖੁਸ਼ੀ ਤੇ ਹਾਂਜੀ।
ਅੱਜ ਉਹ ਖੁਸ਼ੀ ਦੇ ਹੰਝੂ ਹੈਗੇ ਹੈ। ਕੀ ਕਹਿਣਾ ਚਾਹੋਗੇ ਅੱਜ rapper badshah ਜਿਹੜੇ ਇੱਥੇ ਆਏ, ਜਿਨ੍ਹਾਂ ਨੂੰ ਦੁਨੀਆ ਭਰ 'ਚ ਲੋਕ ਜਾਣਦੇ ਆ, ਤੇ ਤੁਹਾਡੇ ਕੋਲ ਪਹੁੰਚੇ?
ਸਾਡਾ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵੀਰ ਜੀ ਦਾ ਬਹੁਤ ਜ਼ਿਆਦਾ, ਜਿਹੜੇ ਸਾਨੂੰ ਅੱਜ ਘਰ ਦੀ ਚਾਬੀ ਫੜਾ ਗਏ।
ਜੀ।
ਉਹ ਕੱਚੇ ਮਕਾਨ ਰੁੜ ਗਏ ਸਾਡੇ ਤੇ ਸਾਡਾ ਬਹੁਤ ਨੁਕਸਾਨ ਹੈ ਲਾਗੇ, ਸਾਡਾ ਵੀ ਨਹੀਂ ਲਾਗੇ ਜ਼ਿਮੀਂਦਾਰ ਦਾ ਸਾਰਿਆਂ ਦਾ ਬਹੁਤ ਨੁਕਸਾਨ ਸੀ।
ਹਾਂਜੀ।
ਆ ਕੇ ਜੋ ਸਾਡੇ ਲਾਗੇ ਆਂਢ ਗੁਆਂਢ ਸੀ, ਹਰਮਨ ਸਿੰਘ ਸੀ ਤੇ ਮਨਿੰਦਰ ਸਿੰਘ ਸੀ, ਇੱਕ ਮੈਨੂੰ ਵੀਰ ਦਾ ਨਾਮ ਭੁੱਲ ਗਿਆ, ਚਰਨਜੀਤ ਸਿੰਘ।
ਨੁਕਸਾਨ ਹੋਇਆ ਸੀਗਾ। ਜੀ। ਅੱਛਾ।
ਇਹ ਸਾਨੂੰ ਪਾਣੀ ਚੋਂ ਖਿੱਚ ਕੇ ਖੜ ਸਕੇ ਖੜਿਆ ਨਾ ਸਾਨੂੰ।
ਇੰਨਾ ਬੁਰਾ ਹਾਲ ਸੀ।
ਇੰਨਾ ਬੁਰਾ ਹਾਲ ਸੀ ਜੀ, ਬਹੁਤ ਜ਼ਿਆਦਾ ਸਾਡਾ ਮੰਦਾ ਹਾਲ ਸੀ।
ਹੂੰ ਹੂੰ ਤੁਹਾਡੇ ਪਸ਼ੂ ਜਾਂ ਡੰਗਰ ਉਹ ਵੀ ਜਿਹੜੇ ਰੁੜ ਗਏ ਸੀਗੇ?
ਰੁੜ ਗਏ ਸੀ ਤਾਂ ਇੰਨਾ ਕੁ ਮਾਲ ਬਚਿਆ, ਪੰਜ ਚਾਰ ਨਗ ਬਚੇ।
ਕਿੰਨੇ ਕਿੰਨੇ ਪਸ਼ੂ ਸੀ ਤੁਹਾਡੇ ਕੋਲ ਪਹਿਲਾਂ?
ਸਾਡੇ ਕੋਲ 9 ਸੀ ਜੀ, ਉਹ ਪਸ਼ੂ ਸਾਡੇ ਕੋਲ ਤੇ ਆ ਬੜੇ 7-8 ਵਜੇ ਸਾਡੇ ਕੋਲ ਜਿਹੜੇ ਹੈਗੇ ਆ ਕੋਈ।
ਅੱਛਾ, 9 ਪਸ਼ੂ ਸੀ।
ਹਾਂ,
ਕਿੰਨੇ ਮਹੀਨਿਆਂ ਬਾਅਦ ਤੁਹਾਨੂੰ ਛੱਤ ਆਪਣੀ ਜਿਹੜੀ ਹੈ ਉਹ ਨਸੀਬ ਹੋਈ ਹੈ?
ਨਹੀਂ, ਬਹੁਤ ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਅੱਥਰੂ ਵੀ ਆਉਂਦੇ ਆ ਰੋਣਾ, ਪਿੱਛੇ ਵੇਖੀਏ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕਿੱਥੇ ਰਹਿੰਦੇ ਰਹੇ ਇੰਨਾ ਚਿਰ ਤੁਸੀਂ?
ਇੱਥੇ ਅਸੀਂ ਨਗਰ 'ਚ ਹੀ ਰਹਿੰਦੇ ਰਹੇ ਹਾਂ ਜੀ।
ਅੱਛਾ।
ਹਾਂਜੀ, ਮੁੜ ਕੇ ਤੰਬੂ ਬੰਨ੍ਹ ਲਿਆ ਆਪਣਾ।
ਅੱਛਾ।
ਹਾਂ, ਪਾਣੀ ਲੱਥਾ ਫਿਰ ਤੰਬੂ 'ਚ ਰਹਿੰਦੇ ਰਹੇ ਜੀ।
ਤੰਬੂ 'ਚ ਤੁਸੀਂ ਰਹਿੰਦੇ। ਔਖਾ ਨਹੀਂ ਹੁੰਦਾ ਸੀ? ਮੀਂਹ ਵੀ ਪੈਂਦੇ ਰਹੇ, ਗਰਮੀ ਵੀ, ਠੰਡ ਵੀ।
ਔਖਾ ਤੇ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਜੀ। ਰਾਤ ਤਰੇਲ ਪੈਂਦੀ, ਮੀਂਹ ਪੈਂਦਾ ਤੇ ਹਿਸਾਬ ਨਾਲ ਚੋ ਜਾਂਦੀ ਹੈ ਛੱਤ, ਟਾਈਮ ਔਖਾ ਕੱਢਣਾ ਪਿਆ। ਅੱਜ ਵੀਰ ਜੀ Badshah ਜੀ ਆਏ ਨੇ, ਸਾਨੂੰ ਬਹੁਤ ਖੁਸ਼ੀ ਹੈ, ਧੰਨਵਾਦ ਉਹਨਾਂ ਦਾ।
ਜੀ। ਜੀ, ਅਸੀਂ ਅੰਦਰ ਜ਼ਰੂਰ ਜਾਣਾ ਚਾਹਾਂਗੇ ਜਿੱਥੇ ਤੁਹਾਡਾ ਘਰ ਹੈ।
ਹਾਂਜੀ ਹਾਂਜੀ
ਕਮਰੇ ਤੁਹਾਡੇ ਜਿਹੜੇ ਬਣਾ ਕੇ ਦਿੱਤੇ ਹੈ ਤੇ ਇਹ ਹੌਲੀ ਹੌਲੀ ਘਰ ਜਿਹੜਾ ਅੱਗੇ ਹੋਰ ਵੀ ਬਣਦਾ ਰਹੂਗਾ।
ਹਾਂਜੀ ਹਾਂਜੀ, ਬਣਦਾ ਰਹੂ ਜੀ, ਤੁਹਾਡੀ ਮਹਾਰਾਜ ਦੀ ਕਿਰਪਾ ਰਹੂ, ਸਰਦਾਰ ਜੀ ਦੇ ਬਣਦਾ ਰਹੂਗਾ। ਇਹ ਸਾਨੂੰ ਤਾਂ ਆਹ ਆਸ ਨਹੀਂ ਸੀ ਵੀ ਸਾਡੇ ਲੈਂਟਰ ਪੈ ਜੇ।
ਜੀ। ਅੱਛਾ।
ਹਾਂਜੀ ਹਾਂਜੀ, ਤੇ ਬਹੁਤ ਮੰਦਾ ਦੇ ਬਾਲੇ ਸਾਡੇ ਕੱਚੇ ਕਮਰੇ।
6 7 4-5 ਮਹੀਨੇ ਹੋ ਗਏ ਹੈ ਨਾ ਇਸ?
ਹਾਂਜੀ ਹਾਂਜੀ ਹਾਂਜੀ,
ਸੋ ਅੱਜ ਤੁਹਾਨੂੰ ਆਪਣੀ ਛੱਤ ਜਿਹੜੀ ਹੈ ਨਸੀਬ ਹੋਈ ਹੈ।
ਨਸੀਬ ਤੋਂ ਹੋ ਗਈ ਹੈ ਜੀ। ਹਾਂਜੀ, ਬਹੁਤ ਜ਼ਿਆਦਾ ਦੁੱਖ ਜੀ।
ਦੁੱਖ ਹੁੰਦਾ ਹੈ ਕਿ ਕੀ ਅਸੀਂ ਇਦਾਂ ਦਾ ਹੀ ਚੀਜ਼ ਕਰਤੀ,
ਹਾਂ, ਅਸੀਂ ਦੇਖ ਲਈਏ ਚੀਜ਼ ਦੇਖ ਨਹੀਂ ਸਕਦੇ ਵੀ ਸਾਨੂੰ ਆਹ ਕੁਝ ਵੀਰ ਜੀ ਹਾਲਾਤ ਹੀ ਜਿਹੜੇ ਸਾਡੇ ਬਹੁਤ ਮੰਦੇ ਹਾਲਾਤ ਸੀ ਸਾਡੇ, ਬਹੁਤ ਜ਼ਿਆਦੇ।
ਇਦਾਂ ਦੇ ਹਾਲਾਤ ਸੀਗੇ। ਤੇ ਤੁਸੀਂ ਤੇ ਤੁਹਾਡੇ ਪਤਨੀ ਇੱਥੇ ਰਹਿੰਦੇ ਨੇ?
ਪਤਨੀ ਤੇ ਮੇਰਾ ਜਵਾਈ ਹੈ ਜੀ।
ਅੱਛਾ।
ਹਾਂਜੀ, ਵੀ ਲੜਕਾ ਨਹੀਂ ਮੇਰਾ ਕੋਈ ਵੀ, ਲੜਕਾ ਨਹੀਂ ਕੋਈ ਵੀ।
ਅੱਛਾ, ਲੜਕਾ ਨਹੀਂ ਤੁਹਾਡਾ ਕੋਈ?
ਦੋ ਗੁੱਡੀਆਂ, ਇੱਕ ਲੈ ਕੇ ਗੋਦ ਕੀ ਪਾਲੀ ਸੀ ਮੈਂ।
ਅੱਛਾ।
ਹਾਂਜੀ, ਤੇ ਇਹ ਕੁੜੀ ਮੇਰੀ ਛੋਲੀ ਛਾਲੀ ਹੋਈ ਆ, ਫਿਰ ਆਪਣੇ ਮੈਂ ਪੁੱਤ ਬਣਾਇਆ ਜਵਾਈ ਆਪਣੇ ਨੂੰ, ਪੁੱਤ ਬਣਾ ਕੇ ਕੋਲ ਰੱਖਿਆ ਜੀ।
ਹੂੰ। ਅੱਛਾ, ਤੁਸੀਂ ਕਿਹਾ ਮੈਂ ਇੱਕ ਜਿਹੜੀ ਕੁੜੀ ਆ ਉਹ ਗੋਦ ਲਈ ਸੀ, ਹੈ ਨਾ?
ਗੋਦ ਲਈ
ਕੰਮ ਤੁਸੀਂ ਸ਼ੁਰੂ ਤੋਂ ਮੈਨੂੰ ਲੱਗਦਾ ਹੈ ਕਿ ਵਧੀਆ ਕਰਦੇ ਰਹੇ, ਹੈ ਨਾ?
ਸੇਵਾ ਜੀ, ਸੇਵਾ ਹੀ ਸੇਵਾ ਜੀ।
ਸੇਵਾ, ਹੈ ਨਾ? ਪਰ ਜਦੋਂ ਇਹ ਤੁਹਾਡੇ ਤੇ ਵਿਪਤਾ ਪਈ ਤੇ ਤੁਹਾਨੂੰ ਇਦਾਂ ਲੱਗਿਆ ਕਿ ਰੱਬਾ ਮੇਰੇ ਤੋਂ ਕੀ ਗਲਤੀ ਹੋਈ ਹੈ?
ਹਾਂਜੀ ਹਾਂਜੀ, ਬਹੁਤ ਪਛਤਾਇਆ ਜੀ ਵੀ ਕੀ ਕਰ ਬੈਠਾ ਮੈਂ, ਧੀਆਂ ਦੇ ਕਰਮ ਚੰਗੇ ਕਰਨ ਡਿਆ ਤੇ ਕੀ ਹੋ ਗਿਆ।
ਹੂੰ। ਹੂੰ। ਹੂੰ।
ਹਾਂ, ਇਹ ਵਕਤ ਦਾ ਕੋਈ ਪਤਾ ਨਹੀਂ ਜੀ।
ਹੂੰ। ਪਰ ਖੁਸ਼ੀ ਹੈ ਅੱਜ, ਅੱਜ ਆਪਣੀ ਆਪਣੀ ਛੱਤ ਪੈ ਗਈ।
ਅੱਜ ਬਹੁਤ ਜੀ, ਬਹੁਤ ਖੁਸ਼ੀ, ਬਹੁਤ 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 ਖੁਸ਼ੀ ਹੈ ਜੀ ਵੀਰ ਜੀ ਸਾਡੇ ਨਾਲ, ਬਹੁਤ ਜ਼ਿਆਦਾ ਖੁਸ਼ੀ।
ਹੂੰ।
ਵੀਰਾਂ ਨੂੰ ਆਇਆ ਨਾ ਮੇਰੇ ਅੱਥਰੂ ਵਗਦੇ ਅੱਖਾਂ 'ਚ, ਕੀ ਨਸੀਬਤ ਪਈ।
ਨਹੀਂ, ਤੁਸੀਂ ਰੋਵੋ ਨਾ, ਹੁਣ ਤੇ ਤੁਹਾਡੇ ਕੋਲ ਘਰ ਹੈਗਾ, ਹੈ ਨਾ?
ਹਾਂਜੀ ਹਾਂਜੀ,
ਹੋਰ ਵੀ ਕੋਈ ਆਇਆ ਮਦਦ ਲਈ?
ਨਹੀਂ, ਇਹੋ ਜਿਹੀ ਵੀਰ ਜੀ ਆਉਂਦੇ ਰਹੇ ਸੀ ਨਹੀਂ।
ਇਹੀ ਆਉਂਦੇ ਰਹੇ।
ਹਾਂਜੀ,
ਤੇ ਜਦੋਂ ਰਾਸ਼ਨ ਪਾਣੀ ਦੀ ਕਮੀ ਹੁੰਦੀ ਸੀਗੀ, ਉਸ ਵੇਲੇ ਕੌਣ ਆਉਂਦਾ ਰਿਹਾ? ਇਹੀ
ਇਹੀ ਆਉਂਦੇ ਰਹੇ, ਹੋਰ ਵੀ ਸੇਵਾ ਸੰਗਤ ਬਹੁਤ ਆਉਂਦੀ ਰਹੀ ਹੈ।
ਆਉਂਦੇ ਸੀਗੇ।
ਹਾਂ, ਪਿੰਡ ਵੀ ਜਿਹੜਾ ਵੀ ਲੈਂਦੇ ਦਿੰਦੇ ਰਹੇ ਰਹੇ ਆਪਾਂ, ਪਿੰਡ ਨੇ ਬਹੁਤ ਸੇਵਾ ਕੀਤੀ ਬਹੁਤ ਜੀ।
ਗਲਾ ਭਰ ਗਿਆ ਤੁਹਾਡਾ, ਹੈ ਨਾ? ਇਹ ਸੋਚ ਕੇ, ਉਹ ਹਾਲਾਤ ਸੋਚ ਕੇ ਗਲਾ ਭਰ ਗਿਆ ਤੁਹਾਡਾ।
ਹਾਂਜੀ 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 ਹਾਂਜੀ, ਇਹੋ ਜਿਹੇ ਕਦੇ ਦਿਨ ਵੇਖੇ ਨਹੀਂ,
ਨਹੀਂ। ਹਾਂ, ਕਿਸੇ ਨੇ ਨਹੀਂ ਸੋਚੇ ਸੀ ਕਿ ਪੰਜਾਬ 'ਚ ਇਹੋ ਜਿਹੀ ਚੀਜ਼ਾਂ ਵੀ, ਹੜ੍ਹ ਪਹਿਲਾਂ ਵੀ ਆਉਂਦੇ ਰਹੇ, ਪਰ ਇਹੋ ਜਿਹਾ ਜੋ ਅਸੀਂ ਨਹੀਂ ਵੇਖੀ ਸੀ।
ਇਹੋ ਜਿਹੀ ਚੀਜ਼ ਵੇਖੀ ਨਹੀਂ ਰਹੀ। ਇਹ 88 ਚ ਆਇਆ ਸੀ ਹੜ੍ਹ, ਉਦੋਂ ਮੈਂ ਛੋਟਾ ਹਾਂ, ਪਰ ਉਹੋ ਜਿਹੀਆਂ ਮੁਸੀਬਤਾਂ ਨਹੀਂ ਜਿਹੜੀਆਂ।
ਹਾਂਜੀ। ਹੂੰ। ਉਹ ਤੁਸੀਂ ਉਹ ਦੌਰ ਵੀ ਵੇਖਿਆ ਸੀਗਾ 88 ਵਾਲਾ?
ਹਾਂਜੀ ਹਾਂਜੀ, ਵੇਖਿਆ ਵੇਖਿਆ ਜੀ।
ਇਹ ਤੋਂ ਜ਼ਿਆਦਾ ਮਾੜੇ ਹਾਲ ਸੀਗੇ ਕਿ ਇਸ ਵਾਰ ਜ਼ਿਆਦਾ ਮਾੜੇ ਹਾਲ ਨੇ?
ਇਹਨੂੰ ਮੰਦਾ ਹੀ ਹਾਲ ਸਾਡਾ।
ਅੱਛਾ।
ਹਾਂਜੀ, ਉਦੋਂ ਤੇ ਬਹੁਤ ਮੰਦਾ, ਉਦੋਂ ਕੱਚੇ ਕਮਰੇ ਹੁੰਦੇ ਸੀ ਉਦੋਂ, ਕੱਚੀਆਂ ਕੋਠੀਆਂ ਹੁੰਦੀਆਂ ਸੀ।
ਹੂੰ। ਜੀ।
ਹਾਂ, ਦਾਣਾ ਫੱਕਾ ਰੁੜ ਗਿਆ ਸਾਰਾ, ਉਦੋਂ ਵੀ ਬਹੁਤ ਜ਼ਿਆਦਾ ਮੁਸੀਬਤ ਸੀ।
ਹੂੰ।
ਇਹ ਤੀਸਰਾ ਪਾਣੀ ਦੇਖ ਲਿਆ, ਪਰ ਐ ਕਰਦੇ ਮਹਾਰਾਜ ਨੇ, ਭੈਣ ਭਰਾ ਨੇ ਬਹੁਤ ਮਦਦ ਕੀਤੀ ਹੈ ਜੀ।
ਹੂੰ।
ਹਾਂਜੀ,
ਚਲੋ, ਅਸੀਂ ਇਹੀ ਕਵਾਂਗੇ ਕਿ ਪੰਜਾਬ ਸਾਡਾ ਬਹੁਤ ਚੜ੍ਹਦੀ ਕਲਾ ਵਾਲਾ ਹੈ
ਬਹੁਤ ਚੜ੍ਹਦੀ ਕਲਾ ਚ ਪੰਜਾਬ, ਉਹ ਗੱਲ ਵੀ ਗਾਲਾ ਪੰਜਾਬ ਚੜ੍ਹਦੀ ਕਲਾ 'ਚ ਰਹਿਣਾ ਤੇ ਰਹਿਣਾ,
ਤੇ ਇਹ ਕਦੇ ਢਹੇ ਨਾ, ਇਹਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ ਹੈ।
ਚੜ੍ਹਦੀ ਕਲਾ 'ਚ ਰਹੇ ਪੰਜਾਬ ਸਾਡਾ, ਚੜ੍ਹਦੀ ਕਲਾ 'ਚ ਰਹੇ।